ਹੈਲੋ ਦੋਸਤੋ, ਜੇ ਤੁਸੀਂ ਵੀ ਆਪਣੇ ਨਵੇਂ ਡੇਅਰੀ ਫਾਰਮ ਵਾਸਤੇ ਬਿਨਾਂ ਤਜਰਬੇ ਤੋਂ ਦਸ ਬਾਰਾਂ ਮੱਝਾਂ ਗਾਵਾਂ ਇਕੱਠੀਆਂ ਖਰੀਦ ਲੈਂਦੇ ਹੋ ਤਾਂ ਪ੍ਰੋਫਿਟ ਦੀ ਜਗ੍ਹਾ ਨੁਕਸਾਨ ਹੋ ਸਕਦਾ ਹੈ ਅਤੇ ਦੁੱਧ ਵੀ ਮੁੱਲ ਦਾ ਲੈ ਕੇ ਪੀਣਾ ਪੈ ਸਕਦਾ ਹੈ। ਆਓ ਜਾਣਦੇ ਹਾਂ ਇਸ ਤਰ੍ਹਾਂ ਕਿਉਂ ਹੁੰਦਾ ਹੈ। ਅਤੇ ਜਿਹੜੇ ਲੋਕ ਪਹਿਲੇ ਦਿਨ ਤੋਂ ਹੀ ਵੱਡਾ ਡੇਅਰੀ ਫਾਰਮ ਦਾ ਸੁਪਨਾ ਦੇਖ ਲੈਂਦੇ ਹਨ ਅਤੇ ਉਹ ਦੂਜੇ ਦਿਨ ਇਹ ਸੋਚਦੇ ਹਨ ਕਿ ਦਵਾਈ ਕਿੱਥੋਂ ਲਿਆਉਣੀ ਅਤੇ ਚਾਰਾ ਕਿਹੜਾ ਪਾਉਣਾ ਅਤੇ ਦੁੱਧ ਕਿੱਥੇ ਸੇਲ ਕਰਨਾ, ਅਤੇ ਇਸ ਤਰ੍ਹਾਂ ਉਹਨਾਂ ਨੂੰ ਕੁਛ ਵੀ ਸਮਝ ਨਹੀਂ ਆਉਂਦਾ। ਡੇਅਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ ਅਤੇ ਉਸ ਤੋਂ ਬਾਅਦ ਹੀ ਜਾਨਵਰ ਖਰੀਦ ਕੇ ਲਿਆਉਣੇ ਚਾਹੀਦੇ ਹੈ। ਇਸ ਲਈ ਸਾਨੂੰ ਹਮੇਸ਼ਾ ਡੇਅਰੀ ਫਾਰਮ ਸ਼ੁਰੂ ਕਰਦੇ ਸਮੇਂ ਦੋ ਤਿੰਨ ਜਾਨਵਰ ਹੀ ਲਿਆਉਣੇ ਚਾਹੀਦੇ ਹੈ ਅਤੇ ਹੌਲੀ ਹੌਲੀ ਸਿੱਖਣਾ ਚਾਹੀਦਾ ਹੈ ਅਤੇ ਦੋ ਤਿੰਨ ਮਹੀਨੇ ਤੱਕ ਸਾਨੂੰ ਪੂਰਾ ਤਜਰਬਾ ਹੋ ਜਾਂਦਾ ਹੈ ਅਤੇ ਫਿਰ ਅਸੀਂ ਦੋ ਤਿੰਨ ਜਾਨਵਰ ਕਰਕੇ ਉਸ ਨੂੰ ਹੋਰ ਵੱਡਾ ਕਰ ਸਕਦੇ ਹੈ। ਅਤੇ ਜਾਨਵਰ ਘੱਟ, ਗਿਆਨ ਵੱਧ, ਇਸ ਤਰ੍ਹਾਂ ਸਾਨੂੰ ਛੋਟਾ ਡੇਅਰੀ ਫਾਰਮ ਵੀ ਵੱਡਾ ਪ੍ਰੋਫਿਟ ਦੇ ਜਾਂਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਦੇਸੀ ਡੇਅਰੀ ਹੱਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।